ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਇਸ ਟਾਈਮ ਪੰਜਾਬ ਦੇ ਵਿੱਚ ਸਿੱਖ ਕੌਮ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਪੰਜਾਬ ਦੇ ਵਿੱਚ ਵੀ ਦੋਸਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਲਗਾਤਾਰ ਹੋ ਰਹੀਆਂ ਨੇ ਤੇ ਹਾਲੇ ਤੱਕ ਵੀ ਦੋਸਤੋ ਸਿੱਖ ਕੌਮ ਨੂੰ ਬੇਅਦਬੀਆਂ ਦਾ ਇਨਸਾਫ ਨਹੀਂ ਮਿਲਿਆ। ਜੋ ਦੋਸਤੋ ਸਿੱਖ ਕੌਮ ਦੀ ਸਰਵਉੱਚ ਸੰਸਥਾ ਐਸ ਜੀ ਪੀ ਸੀ ਹੈ, ਉਸ ਦੇ ਜੋ ਮੈਂਬਰ ਨੇ ਦੋਸਤੋ ਉਹ ਵੀ ਸਰਕਾਰਾਂ ਦੇ ਹੱਥ ਠੋਕੇ ਬਣੇ ਨੇ ਤੇ ਜੋ bandi singh ਨੇ ਦੋਸਤੋ ਉਹਨਾਂ ਦੀ ਵੀ ਰਿਹਾਈ ਦੀ ਹਾਲੇ ਤੱਕ ਕੋਈ ਉਮੀਦ ਨਹੀਂ ਹੈ। ਤੇ ਜੋ ਪਿਛਲੇ ਸਮੇਂ ਦੇ ਵਿੱਚ ਦੋਸਤੋ bhai amritpal singh ਨੇ ਪੰਜਾਬ ਦੇ ਵਿੱਚ ਜੋ ਉਹਨਾਂ ਨੇ ਆਪਣੀ khalsa vaheer ਚਲਾਈ ਸੀ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਛੁਡਾ ਕੇ ਗੁਰੂ ਦੇ ਲੜ ਲਾ ਰਹੇ ਸੀ, ਤਾਂ ਅਜਨਾਲੇ ਵਾਲੀ ਘਟਨਾ ਤੋਂ ਬਾਅਦ ਦੋਸਤੋ ਸਰਕਾਰਾਂ ਵੱਲੋਂ bhai amritpal singh ਉੱਪਰ ਵੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਾਥੀਆਂ ਸਮੇਤ ਐਨ ਐਸ ਏ ਲਗਾ ਕੇ ਬੰਦ ਕਰ ਦਿੱਤਾ ਗਿਆ ਸੀ। ਤਾਂ ਜੋ ਦੋਸਤੋ ਸਿੱਖ ਕੌਮ ਦੇ ਹਾਲਾਤ ਨੇ, ਉਹਨਾਂ ਉੱਪਰ ਦੋਸਤੋ dal khalsa ਦੇ ਮੁਖੀ parmjit singh mand ਨੇ ਆਪਣੇ ਵਿਚਾਰ ਰੱਖੇ ਨੇ। ਉਹਨਾਂ ਨੇ ਕਿਹਾ ਕਿ ਦੋਸਤੋ ਸਿੱਖ ਕੌਮ ਦੇ ਹਾਲਾਤ ਕੁੱਕੜ ਨਾਲੋਂ ਵੀ ਮਾੜੇ ਨੇ। ਆਓ ਦੋਸਤੋ ਪਹਿਲਾਂ ਤੁਸੀਂ ਵੀ ਸੁਣੋ ਉਹਨਾਂ ਦੇ ਵਿਚਾਰ।
ਸੋ ਮੈਂ ਗੱਲ ਕਰ ਰਿਹਾ ਸੀ ਜਿਹੜਾ ਸਾਡੇ ਮੌਜੂਦਾ ਹਾਲਾਤ ਨੇ ਹੁਣ ਪੰਥਕ ਰਾਜਨੀਤੀ ਦੇ, ਉਹਦੇ ਬਾਰੇ ਗੱਲ ਕਰਨੀ। ਸਾਡੇ ਹਾਲਾਤ ਮੈਂ ਇੱਕ ਉਦਾਹਰਨ ਦੇ ਕੇ ਸਮਝਾਉਣਾ, ਤੁਹਾਨੂੰ ਸੌਖੀ ਸਮਝ ਆ ਜਾਊ। ਸਾਡੇ ਇਸ ਟਾਈਮ ਦੇ ਹਾਲਾਤ ਨਾ ਇੱਕ ਕੁੱਕੜ ਵਰਗੇ ਹੋਏ ਪਏ। ਉਹ ਕਹਾਣੀ ਪਹਿਲਾਂ ਮੈਂ ਤੁਹਾਨੂੰ ਸੁਣਾ ਲੈਣਾ ਸਮਝਾਉਣ ਦੀ ਖਾਤਰ, ਫਿਰ ਤੁਹਾਨੂੰ ਮੈਂ ਉਹਦੇ ਨਾਲ ਜੋੜ ਕੇ ਸਮਝਾਉਂਗਾ ਵੀ ਤੁਸੀਂ ਮਹਿਸੂਸ ਕਰੋ ਵੀ ਵਾਕਿਆ ਹੀ ਐਵੇਂ ਹੋਇਆ। ਕਿਸੇ ਨੇ ਕੁੱਕੜ ਰੱਖਿਆ ਘਰ ਦੇ ਵਿੱਚ, ਆਮ ਪੁਰਾਣੇ ਸਮੇਂ ਦੇ ਵਿੱਚ ਰੱਖਦੇ ਹੁੰਦੇ ਸੀ, ਸਾਡੇ ਵੀ ਘਰਾਂ ਦੇ ਵਿੱਚ ਰਹੇ ਨੇ, ਸਾਨੂੰ ਪਤਾ, ਚਲੋ ਹੌਲੀ ਹੌਲੀ ਉਹ ਚੀਜ਼ਾਂ ਨਿਕਲ ਗਈਆਂ ਬਾਹਰ। ਕਿਸੇ ਨੇ ਕੁੱਕੜ ਰੱਖਿਆ ਔਰ ਕੁੱਕੜ ਦਾ ਸੁਭਾਅ ਆ, ਉਹਨੇ ਸਵੇਰੇ ਉੱਠਦਿਆਂ ਸਾਰ ਬਾਂਗ ਦੇਣੀ ਆ, ਉਹਨੇ ਸਿਰੀ ਉੱਚੀ ਕਰਕੇ ਤੇ ਬਾਂਗ ਦੇਣੀ। ਇੱਕ ਦਿਨ ਕੀ ਆ, ਜਿਹਨੇ ਰੱਖਿਆ ਸੀ ਨਾ, ਉਹਨੇ ਸੋਚਿਆ ਵੀ ਚਲੋ ਅੱਜ ਇਹਨੂੰ ਵੱਢਦੇ ਆਂ ਤੇ ਇਹਨੂੰ ਬਣਾਉਂਦੇ ਆਂ, ਇਹਨੂੰ ਖਾਂਦੇ ਆਂ। ਉਹ ਕੁੱਕੜ ਨੂੰ ਕਹਿਣ ਲੱਗਾ ਵੀ ਅੱਜ ਹੋ ਸਕਦਾ ਵੀ ਅੱਜ ਤੇਰੀ ਧੌਣ ਵੱਢਣੀ ਆ। ਕੁੱਕੜ ਨੂੰ ਵਿਚਾਰੇ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਕਹਿੰਦਾ ਜਨਾਬ ਮੇਰੀ ਗਲਤੀ ਤੇ ਦੱਸੋ ਕੀ ਆ, ਵੀ ਇੰਨਾ ਚਿਰ ਹੋ ਗਿਆ ਮੈਂ ਤੁਹਾਡੇ ਕੋਲ ਰਹਿਣ ਡਿਆ, ਤੁਸੀਂ ਮੇਰੀ ਗਲਤੀ ਤੇ ਦੱਸੋ। ਉਹ ਹੁਣ ਗਲਤੀ ਕੁੱਕੜ ਦੀ ਵਿਚਾਰਾ ਕੀ ਕੱਢੇ। ਉਹ ਕਹਿੰਦਾ ਵੀ ਗਲਤੀ ਤੇਰੀ ਇਹ ਆ ਵੀ ਸਵੇਰੇ ਸਵੇਰ ਤੂੰ ਬਾਂਗ ਦੇਣ ਬਹਿ ਜਾਂਦਾ। ਉਹ ਆਂਦਾ ਵੀ ਚਲੋ ਮਹਾਰਾਜ ਇਹੋ ਗੱਲ ਆ ਤਾਂ ਆਪਾਂ ਬਾਂਗ ਦੇਣੀ ਬੰਦ ਕਰ ਦਿੰਦੇ ਆ, ਤੇ ਤੁਸੀਂ ਮੈਨੂੰ ਮਾਫ ਕਰੋ, ਆਪਾਂ ਕੱਲ ਤੋਂ ਬਾਂਗ ਨਹੀਂ ਦਿੰਦੇ। ਉਹਨੇ ਕਹਿੰਦਾ ਚੱਲ ਠੀਕ ਆ ਫਿਰ ਬਾਂਗ ਨਾ ਦੇਈਂ। ਹੁਣ ਕੁੱਕੜ ਦਾ ਸੁਭਾਅ ਤੇ ਵਿਚਾਰੇ ਦਾ ਬਾਂਗ ਦੇਣਾ ਸੀ। ਅਗਲਾ ਦਿਨ ਚੜਿਆ, ਬਾਂਗ ਲੱਗਾ ਦੇਣ ਤੇ ਚੇਤੇ ਆ ਗਿਆ ਵੀ ਕੱਲ ਤੇ ਜੇ ਇਸੇ ਕਰਕੇ ਬਚਿਆ। ਉਹ ਧੌਣ ਤੇ ਤਾਂ ਚੁੱਕ ਲਈ ਪਰ ਆਵਾਜ਼ ਨਾ ਕੱਢੀ। ਅਗਲੇ ਦਿਨ ਫੇਰ ਮਾਲਕ ਆਇਆ, ਕਹਿੰਦਾ ਵੀ ਹੋ ਸਕਦਾ ਅੱਜ ਫੇਰ ਵੱਢਣਾ ਤੈਨੂੰ। ਆਂਦਾ ਜਨਾਬ ਅੱਜ ਤਾਂ ਮੈਂ ਬਾਂਗ ਵੀ ਨਹੀਂ ਦਿੱਤੀ, ਅੱਜ ਕੀ ਹੋ ਗਿਆ? ਕਹਿੰਦਾ ਤੂੰ ਬਾਂਗ ਤੇ ਭਾਵੇਂ ਨਹੀਂ ਦਿੱਤੀ, ਧੌਣ ਤੇ ਤਾਂ ਚੁੱਕੀ ਸੀ ਨਾ ਦੇਣ ਵਾਸਤੇ, ਆਵਾਜ਼ ਨਹੀਂ ਨਿਕਲੀ, ਗੱਲ ਤੇਰੀ ਵੱਖਰੀ ਆ, ਤੂੰ ਖੰਭ ਜੇ ਤੇ ਮਾਰੇ ਸੀ ਨਾ, ਤੇਰੇ ਅੰਦਰੋਂ ਗੱਲ ਉੱਠੀ ਤੇ ਹੈ ਨਾ ਵੀ ਮੈਂ ਬਾਂਗ ਦੇਵਾਂ। ਕਹਿੰਦਾ ਜਨਾਬ ਕੱਲ ਤੋਂ ਇਹ ਵੀ। ਅਗਲਾ ਦਿਨ ਚੜਿਆ, ਉਹਨੇ ਵਿਚਾਰੇ ਨੇ ਜ਼ੋਰ ਜ਼ਾਰ ਲਾ ਕੇ ਤੇ ਆਪਣੀ ਧੌਣ ਵੀ ਨੀਵੀਂ ਰੱਖੀ, ਖੰਭ ਖੁੰਭ ਵੀ ਮਾਸਾ ਨਾ ਹਿਲਾਏ, ਚੁੱਪ ਕਰਕੇ ਬੈਠਾ ਰਿਹਾ। ਮਾਲਕ ਆਇਆ, ਉਹਨੇ ਫੇਰ ਖੰਭੋਂ ਫੜਿਆ, ਕਹਿੰਦਾ ਚੱਲ ਹੋ ਸਿੱਧਾ। ਉਹ ਵਿਚਾਰਾ ਸੋਚੇ, ਕਹਿੰਦਾ ਜਨਾਬ ਹੁਣ ਤੇ ਦੱਸ ਦੋ ਕੀ ਹੋ ਗਿਆ, ਨਾ ਮੈਂ ਦਾ ਬਾਂਗ ਦਿੱਤੀ, ਨਾ ਮੈਂ ਖੰਭ ਹਿਲਾਏ, ਨਾ ਮੈਂ ਸਿਰੀ ਚੁੱਕੀ, ਵੀ ਹੁਣ ਕੀ ਹੋ ਗਿਆ? ਕਹਿੰਦਾ ਵੀ ਗੱਲ ਸਿਰਫ ਇੰਨੀ ਆ ਵੀ ਬਚਣ ਦਾ ਤਰੀਕਾ ਹੁਣ ਤੇਰੇ ਕੋਲ ਇੱਕੋ ਹੀ ਹੋ। ਕਹਿੰਦਾ ਜੀ ਦੱਸੋ ਕੀ? ਆਂਦਾ ਤੇਰਾ ਫਾਇਦਾ ਮੈਨੂੰ ਕੋਈ ਨਹੀਂ ਹੋਣ ਡਿਆ, ਜਾਂ ਤੇ ਮੁਰਗੀਆਂ ਵਾਂਗੂ ਆਂਡੇ ਦੇਣੇ ਸ਼ੁਰੂ ਕਰ ਦੇ, ਨਹੀਂ ਤੇ ਤੈਨੂੰ ਵੱਢਣਾ ਹੀ ਪੈਣਾ। ਉਹ ਹੁਣ ਸੋਚੇ ਵੀ ਹੁਣ ਮੁਰਗੀਆਂ ਵਾਂਗੂ ਆਂਡੇ ਕਿੱਥੋਂ ਦਵਾਂ। ਉਹ ਕਹਿਣ ਲੱਗਾ ਜਨਾਬ ਹੁਣ ਇਹ ਤੇ ਕੰਮ ਨਹੀਂ ਜੀ ਹੋ ਸਕਦਾ, ਇਹ ਤੇ ਕੁਦਰਤ ਦੇ ਖਿਲਾਫ ਆ, ਤੁਸੀਂ ਹੁਣ ਵੱਢ ਹੀ ਦਿਓ। ਤੇ ਉਹਨੇ ਰੱਖਿਆ ਦਾਤਰ ਧੌਣ ਦੇ ਉੱਤੇ, ਜਦੋਂ ਝਟਕਾਉਣ ਲੱਗਾ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਜਦੋਂ ਮੌਤ ਆਵੇ ਨਾ, ਜਦੋਂ ਐਕਸੀਡੈਂਟ ਹੋਣ ਲੱਗੇ, ਤੁਸੀਂ ਇੱਕ ਚੀਜ਼ ਵੇਖਿਓ, ਸਾਡੇ ਦਿਮਾਗ 'ਚ ਸਾਡੇ ਪਿਛਲਾ ਸਾਰਾ ਜੀਵਨ ਇੱਕਦਮ ਘੁੰਮ ਜਾਂਦਾ ਸਾਡੇ ਦਿਮਾਗ ਦੇ ਵਿੱਚ, ਬੜੀ ਛੇਤੀ ਘੁੰਮਦਾ। ਉਹ ਦਾਤਰ ਉਹਨੇ ਉਹਦੀ ਧੌਣ ਤੇ ਰੱਖਿਆ ਤੇ ਕੁੱਕੜ ਵਿਚਾਰਾ ਸੋਚੇ ਆਂਦਾ ਯਾਰ ਮਰਨਾ ਤੇ ਹੈਗਾ ਹੀ, ਤੇ ਕਿੱਡੀ ਮਾੜੀ ਗੱਲ ਆ, ਮੈਂ ਆਪਣਾ ਸੁਭਾਅ ਵੀ ਛੱਡਿਆ, ਆਪਣੀ ਅਣਖ ਵੀ ਛੱਡੀ, ਧੌਣ ਚੁੱਕਣੀ ਵੀ ਛੱਡੀ, ਤੇ ਹਾਲਾਤ ਫੇਰ ਉਹੋ ਦੇ ਉਹੋ ਰਹੇ। ਇਹਨੂੰ ਚੰਗਾ ਹੁੰਦਾ ਆਪਣੇ ਸੁਭਾਅ ਦੇ ਨਾਲ ਜਿਉਂਦਾ, ਆਪਣੀ ਧੌਣ ਤੇ ਉੱਚੀ ਰੱਖਦਾ, ਬਾਂਗ ਤੇ ਦਿੰਦਾ, ਵੱਢਣਾ ਤੇ ਇਹਨੇ ਹੈਗਾ ਸੀ, ਪਹਿਲੇ ਦਿਨ ਹੀ ਵੱਢਿਆ ਜਾਂਦਾ। ਹੁਣ ਹਾਲ ਸਿੱਖਾਂ ਦੇ ਸਾਡੇ ਵੀ ਮੌਜੂਦਾ ਹਾਲਾਤ 'ਚ ਇਹੋ ਹੀ ਬਣੇ। ਤੁਸੀਂ ਵੇਖੋ ਸਾਡਾ ਸੁਭਾਅ ਕੀ ਸੀ, ਸਾਨੂੰ ਗੁਰੂ ਮਹਾਰਾਜ ਨੇ ਸੁਭਾਅ ਕੀ ਦਿੱਤਾ ਸੀ? ਜ਼ਾਲਮ ਦੇ ਖਿਲਾਫ ਖੜਨਾ, ਜ਼ਾਲਮ ਦੇ ਖਿਲਾਫ ਲੜਨਾ, ਜ਼ੁਲਮ ਦੇ ਖਿਲਾਫ ਬੋਲਣਾ, ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣੀ। ਇਹੀ ਸੁਭਾਅ ਸਾਨੂੰ ਦਿੱਤਾ ਨਾ ਗੁਰੂ ਮਹਾਰਾਜ ਨੇ। ਪਰ ਇੰਡੀਆ ਨੇ ਕੀ ਕੀਤਾ? ਮੈਂ ਇੰਡੀਆ ਸ਼ਬਦ ਵਰਤਣ ਲੱਗਾ, ਕਈਆਂ ਨੂੰ ਪਚਣਾ ਨਹੀਂਗਾ, ਕਿਉਂਕਿ ਸਾਡਾ ਇਤਿਹਾਸ ਮੁਸਲਮਾਨਾਂ ਤੇ ਆ ਕੇ ਖੜ ਜਾਂਦਾ ਸੰਤਾਲੀ ਤੱਕ ਤੇ ਉਦੋਂ ਅੱਗੇ ਨਹੀਂ ਤੁਰਦਾ, ਵੀ ਉਦੋਂ ਅੱਗੇ ਸਾਨੂੰ ਲੱਗਦਾ ਸ਼ਾਇਦ ਸਾਡਾ ਹੀ ਰਾਜ ਹੈ। ਰਾਜ ਰੂ ਸਾਡਾ ਕੁਛ ਨਹੀਂ ਆਇਆ। ਜਿੱਥੇ ਪਹਿਲਾਂ ਅੰਗਰੇਜ਼ਾਂ ਨੇ ਕੁੱਟਿਆ, ਉਹ ਤੋਂ ਪਹਿਲਾਂ ਮੁਸਲਮਾਨਾਂ ਨੇ ਹਕੂਮਤ ਨੇ ਕੁੱਟਿਆ, ਮੁਗਲ ਮੁਗਲਾਂ ਨੇ ਕੁੱਟਿਆ, ਹੁਣ ਭਰਾਵੋ ਇੰਡੀਆ ਵਾਲੇ ਕੁੱਟਣ ਡੇ ਆ, ਹਿੰਦੂ ਭਰਾ ਬੈਠੇ ਉੱਥੇ ਕੁੱਟਣ ਡੇ ਆ, ਸਾਡੇ ਤੇ ਬਹੁਤਾ ਫਰਕ ਨਹੀਂ ਪਿਆ। ਹੁਣ ਸਾਡੇ ਹਾਲਾਤ ਮੌਜੂਦਾ ਹਾਲਾਤਾਂ 'ਚ ਇਹ ਬਣ ਗਏ ਨੇ। ਸਾਨੂੰ ਮਾਰਨ ਦਾ, ਸਾਨੂੰ ਖਤਮ ਕਰਨ ਦਾ ਤਹੱਈਆ ਇਹਨਾਂ ਨੇ ਪਹਿਲੇ ਦਿਨ ਹੀ ਕਰ ਲਿਆ ਸੀ, ਜਦੋਂ ਇੰਡੀਆ ਦੇ ਸੰਵਿਧਾਨ ਦੇ ਵਿੱਚੋਂ ਸਾਡੀ ਪਹਿਚਾਣ ਖੋਹ ਲਈ ਇਹਨਾਂ ਨੇ। ਇਹ ਸ਼ਾਇਦ ਤੁਹਾਡੇ ਚੋਂ ਬਹੁਤਿਆਂ ਨੂੰ ਪਤਾ ਵੀ ਹੋਵੇ ਤੇ ਕਈਆਂ ਨੂੰ ਨਹੀਂ ਪਤਾ, ਜਿਹੜੇ ਭਾਰਤ ਮਾਤਾ ਦੀ ਜੈ ਦਾ ਜੈਕਾਰੇ ਲਾਉਂਦੇ ਹੋ ਤੇ ਹਿੰਦੁਸਤਾਨ ਜਿੰਦਾਬਾਦ ਕਹਿੰਦੇ ਹੋ, ਸ਼ਾਇਦ ਤੁਹਾਨੂੰ ਨਹੀਂ ਪਤਾ ਇਸ ਗੱਲ ਦਾ, ਇੰਡੀਆ ਦੇ ਸੰਵਿਧਾਨ ਦੇ ਵਿੱਚ ਸਿੱਖ ਧਰਮ ਦੀ ਵੱਖਰੀ ਪਹਿਚਾਣ ਨਹੀਂ ਹੈਗੀ। ਉਹ ਨਹੀਂ ਮੰਨਦਾ ਤੁਹਾਨੂੰ ਕਿ ਤੁਸੀਂ ਇੱਕ ਸਿੱਖ ਅਲੱਗ ਕੌਮ ਆ। ਗੁਰੂ ਮਹਾਰਾਜ ਸਾਨੂੰ ਕਹਿੰਦੇ ਨੇ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ, ਵੀ ਨਾ ਮੈਂ ਹਿੰਦੂ ਹਾਂ ਤੇ ਨਾ ਮੈਂ ਮੁਸਲਮਾਨ ਹਾਂ। ਤੇ ਇੰਡੀਆ ਦਾ ਸੰਵਿਧਾਨ ਕਹਿੰਦਾ ਹੈ ਕਿ ਤੁਸੀਂ ਇੱਕ ਕੇਸਾਧਾਰੀ ਹਿੰਦੂ ਹੋ। ਸੋ ਇਹ ਆ ਸਾਡਾ ਦੋਵਾਂ ਦਾ ਆਪਸ ਦੇ ਵਿੱਚ ਆ ਗਿਆ ਨਾ ਟਕਰਾ, ਉਸ ਤਖਤ ਦਾ ਤੇ ਇਸ ਤਖਤ ਦਾ, ਉਸ ਵਿਚਾਰਧਾਰਾ ਤੇ ਤੇ ਇਸ ਵਿਚਾਰਧਾਰਾ ਦਾ। ਉਹਨਾਂ ਤੇ ਉੱਨੀ ਸੌ ਪੰਜਾਹ ਚ ਹੀ ਮਿੱਥ ਲਿਆ ਸੀ ਵੀ ਸਾਡੀ ਧੌਣ ਵੱਢਣੀ ਆ ਤੇ ਉਹਨਾਂ ਵੱਢ ਲਈ। ਹੁਣ ਫਰਕ ਕੀ ਪਿਆ ਵੀ ਜਿਹੜੇ ਤੇ ਵਿਚਾਰੇ ਸਿਰੀਆਂ ਚੁੱਕਦੇ ਸੀ, ਜਿਹੜੇ ਤੇ ਆਪਣੇ ਹੱਕ ਦੀ ਗੱਲ ਕਰਦੇ ਸੀ, ਜਿਹੜੇ ਤੇ ਸਿੱਖੀ ਵਾਲਾ ਸੁਭਾਅ ਪਾਲੀ ਬੈਠੇ ਸੀ, ਉਹ ਇਹਨਾਂ ਨੇ ਹੌਲੀ ਹੌਲੀ ਕਰਕੇ ਖਤਮ ਕੀਤੇ। ਉਹ ਤੇ ਪਹਿਲੇ ਦਿਨ ਖਤਮ ਕਰ ਲਏ।
ਅੱਜ ਵੀ ਇਹਦਾ ਇਵੇਂ ਹੋ ਰਿਹਾ, ਜਿਹੜਾ ਤੇ ਆਪਣੇ ਹੱਕ ਦੀ ਗੱਲ ਕਰਦਾ ਆ, ਜਿਹੜਾ ਸਿੱਖ ਪੰਥ ਦੀ ਗੱਲ ਕਰਦਾ ਆ, ਤੁਸੀਂ ਵੇਖੋਗੇ ਉਹਦੀ ਸਿਰੀ ਦੇ ਉੱਤੇ ਉਸ ਵੇਲੇ ਦਾਤਰ ਆ ਜਾਂਦਾ, ਆਉਂਦਾ ਆ ਨਾ। ਪਰ ਉੱਥੇ ਕੀ ਆ, ਸਾਡੇ ਆਮ ਦੁਨੀਆ ਨੇ ਕੀ ਕੀਤਾ? ਇਹਨਾਂ ਨੇ ਸੋਚਿਆ ਸ਼ਾਇਦ ਮੈਂ ਕੁੱਕੜ ਵਾਂਗੂ ਧੌਣ ਨੀਵੀਂ ਕਰਕੇ ਬਚ ਜਾਂ। ਸਾਡੇ ਸਿੱਖਾਂ ਨੇ ਕਿਹਾ ਚਲੋ ਛੱਡੀ ਜੀ ਅਸੀਂ ਰਾਜ ਦੀ ਗੱਲ ਕਹਿਤੀ। ਸਾਡੇ ਨੱਬੇ ਪਰਸੈਂਟ ਸਮਾਜ ਨੇ ਇਹ ਗੱਲਾਂ ਨੀਵੀਆਂ ਕਰ ਲਈਆਂ ਧੌਣਾਂ ਵੀ ਨਹੀਂ, ਅਸੀਂ ਰਾਜ ਦੀ ਗੱਲ ਨਹੀਂ ਕਰਦੇ, ਅਸੀਂ ਰਾਜਨੀਤੀ ਦੀ ਗੱਲ ਨਹੀਂ ਕਰਦੇ, ਅਸੀਂ ਇੰਡੀਅਨ ਹੀ ਆ, ਅਸੀਂ ਭਾਰਤੀ ਹੀ ਹਾਂ, ਤੇ ਧੌਣਾਂ ਕਰ ਲਈਆਂ ਨੀਵੀਆਂ। ਪਰ ਬਖਸ਼ਣਾ ਉਹਨਾਂ ਨੇ ਫੇਰ ਵੀ ਨਹੀਂ। ਉਹ ਕਹਿੰਦਾ ਵੀ ਨੀਵੀਂ ਤੇ ਕਰ ਲਈ ਧੌਣ, ਪਰ ਤੇਰੇ ਅੰਦਰੋਂ ਤੇ ਮਾੜਾ ਮਾੜਾ ਹੌਲ ਉੱਠਦਾ ਹੀ ਆ ਰਾਜ ਕਰੇ ਦਾ ਖਾਲਸਾ ਦਾ ਜਦੋਂ ਦੋਹਰਾ ਪੜਦਾ ਆ ਰੋਜ਼ ਸ਼ਾਮ ਨੂੰ। ਤੇ ਉਹਨਾਂ ਨੇ ਫਿਰ ਕੀ ਕੀਤਾ ਵੀ ਜਿਹੜੇ ਤੇ ਸਿੱਧੇ ਲੜਦੇ ਨੇ ਉਹ ਤੇ ਫੜ ਲਏ, ਜੇਲ੍ਹਾਂ 'ਚ ਦੇ ਲਏ, ਜਿਹੜੇ ਉਹਨਾਂ ਦਾ ਸਹਿਯੋਗ ਦਿੰਦੇ ਆ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਘਰ ਠਹਿਰਿਆ ਸੀ ਨਾ, ਤੂੰ ਖਵਾਲੀ ਸੀ ਨਾ ਰੋਟੀ, ਤੇਰੇ ਅੰਦਰ ਹੁੱਲ ਜਿਹਾ ਉੱਠਿਆ ਸੀ ਨਾ, ਭਾਵੇਂ ਤੂੰ ਨਹੀਂ ਬੋਲਿਆ ਪਰ ਤੇਰੇ ਅੰਦਰ ਹੁੱਲ ਤੇ ਉੱਠਦਾ ਆ ਨਾ, ਚੱਲ ਹੋ ਸਕਦਾ ਹੁਣ ਤੂੰ। ਉਹ ਕਈਆਂ ਨੇ ਬਾਅਦ ਚ ਅਗਲੇ ਸਾਡੇ ਆਣੇ ਸੋਚਿਆ ਵੀ ਛੱਡੋ ਯਾਰ ਇਹ ਵੀ ਕੰਮ ਹੋਇਆ। ਅੱਜ ਤੁਸੀਂ ਜਿਹੜੇ khalsa raj ਦੀ ਗੱਲ ਕਰਦੇ ਆ, ਜਿਹੜੇ ਪੰਜਾਬ ਦੀ ਆਜ਼ਾਦੀ ਦੀ ਗੱਲ ਕਰਦੇ ਆ, ਤੁਸੀਂ ਆਮ ਘਰਾਂ 'ਚ ਵੇਖੋ, ਸਾਡੇ ਘਰਾਂ 'ਚ ਹੁੰਦਾ ਆ, ਘਰ ਦੇ ਬਾਂਹ ਫੜ ਲੈਂਦੇ ਆ ਵੀ ਚੁੱਪ ਕਰਕੇ ਬਹਿ ਜਾ ਕਰ, ਮਤਲਬ ਘਰੋਂ ਰੋਟੀ ਖਵਾਲਣ ਨੂੰ ਤਿਆਰ ਨਹੀਂ ਆ ਸਾਡੇ ਕਈ ਵਾਰੀ। ਉਹਨਾਂ ਦੀਆਂ ਗੱਲਾਂ ਤੇ ਦੂਰ ਦੀ ਗੱਲ ਆ ਸੁਣਨੀਆਂ। ਤੇ ਇੱਥੇ ਹੀ ਵਹਿਮ ਪਾਲ ਲਿਆ ਸੀ ਜਦੋਂ ਸਾਨੂੰ ਲੱਗਿਆ ਵੀ ਸ਼ਾਇਦ ਅਸੀਂ ਧੌਣਾਂ ਨੀਵੀਆਂ ਕਰਕੇ ਖੰਭ ਮਾਰਨੇ ਬੰਦ ਕਰ ਦਾਂਗੇ ਤੇ ਸ਼ਾਇਦ ਸਾਨੂੰ ਇਹ ਸਿਸਟਮ ਬਖਸ਼ ਦੇਗਾ। ਫਿਰ ਉਹਨਾਂ ਨੇ ਅਗਲੀ ਗੱਲ ਕੀਤੀ, ਬਖਸ਼ੇ ਅਸੀਂ ਫਿਰ ਵੀ ਨਹੀਂ ਗਏ। ਉਹ ਕਿਵੇਂ ਨਹੀਂ ਬਖਸ਼ੇ ਗਏ? ਤੁਸੀਂ ਜਿੰਨੇ ਮਰਜ਼ੀ ਆਪਣੇ ਥਾਵਾਂ ਦੇ ਉੱਤੇ ਬੈਠੇ ਹੋਵੋ, ਇੱਕ ਗੱਲ ਨੂੰ ਮਹਿਸੂਸ ਕਰਦੇ ਹੋ ਨਾ ਕਿ ਸਾਡੇ ਬੱਚੇ ਅੱਜ ਸਿੱਖੀ ਨਾਲੋਂ ਟੁੱਟ ਰਹੇ, ਸਾਡੀ ਭਾਸ਼ਾ ਖੋਈ ਜਾ ਰਹੀ ਆ, ਸਿੱਖੀ ਸਿਧਾਂਤ ਸਾਥੋਂ ਖੋਏ ਜਾ ਰਹੇ ਨੇ, ਸਾਡੀ ਵਿੱਦਿਆ ਦੇ ਰਾਹੀਂ ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਸਾਰੇ ਮੰਨਦੇ ਆ ਨਾ ਅਸੀਂ ਸਕੂਲਾਂ ਦੇ ਵਿੱਚ ਸਾਨੂੰ ਕੀ ਪੜ੍ਹਾਇਆ ਜਾ ਰਿਹਾ, ਕਿਤਾਬਾਂ ਦੇ ਵਿੱਚ ਕੀ ਪੜ੍ਹਾਇਆ ਜਾ ਰਿਹਾ, ਅਸੀਂ ਸਾਰੇ ਜਾਣਦੇ ਆ ਨਾ। ਇਹਦਾ ਮਤਲਬ ਉਹਨੇ ਇਹ ਤਾਂ ਨਹੀਂ ਨਾ ਮੰਨਿਆ ਵੀ ਚਲੋ ਜੇ ਤੁਸੀਂ ਰਾਜ ਦੀ ਗੱਲ ਕਰਨੀ ਵੀ ਬੰਦ ਕਰਤੀ, ਆਪਣੇ ਸਿੰਘਾਂ ਦਾ ਸਾਥ ਦੇਣਾ ਵੀ ਬੰਦ ਕਰਤਾ ਤੇ ਤੁਹਾਨੂੰ ਮੈਂ ਬਖਸ਼ ਦੂੰਗਾ। ਕਹਿੰਦਾ ਨਹੀਂ, ਚੁੱਭਦਾ ਤੇਰਾ ਸਿੱਖ ਹੋਣਾ ਹੈ। ਜਿਵੇਂ ਉਹਨੂੰ ਉਹਦਾ ਉਹਦੀ ਮੌਤ ਕੁੱਕੜ ਦੀ ਆਉਣੀ ਸੀ, ਕਿਉਂਕਿ ਉਹਨੇ ਰੱਖਿਆ ਹੀ ਕੁੱਕੜ ਵੱਢਣ ਨੂੰ ਹੀ। ਤੇ ਇੰਡੀਆ ਦੇ ਸਿਸਟਮ ਦੇ ਵਿੱਚ ਸਿੱਖ ਹੋਣਾ ਇੱਕ ਗੁਨਾਹ ਆ। ਹੁਣ ਉੱਥੇ ਸਿੱਖ ਫਿਰ ਆਂਦੇ ਕਿਹੜਾ ਬਚੂਗਾ? ਉਹ ਕੁੱਕੜ ਦੀ ਤੇ ਵਿਚਾਰੇ ਦੀ ਚਲੋ ਫਿਰ ਵੀ ਅਣਖ ਜਾਗ ਪਈ ਵੀ ਕਹਿੰਦਾ ਮੈਂ ਆਂਡੇ ਨਹੀਂ ਦੇਣੇ। ਇੱਥੇ ਹਾਲਾਤ ਸਾਡੇ ਕੁੱਕੜ ਨਾਲੋਂ ਵੀ ਮਾੜੇ ਹੋ ਗਏ। ਉਹ ਕੀ ਹੋਏ ਆ? ਆਂਡੇ ਦੇਣਾ ਕਾਹਦਾ ਪ੍ਰਤੀਕ ਆ? ਆਂਡੇ ਦੇਣਾ ਪ੍ਰਤੀਕ ਆ ਵੀ ਤੂੰ ਮੈਨੂੰ ਕੋਈ ਕਮਾਈ ਦੇ, ਮੇਰੇ ਕੰਮ ਆ ਕੇ। ਇਹੋ ਹੀ ਆ ਨਾ। ਤੇ ਸਿੱਖਾਂ ਦੇ ਵਿੱਚ ਵੀ ਇਹੋ ਹੀ ਆ। ਉਹਨਾਂ ਕਿਹਾ ਵੀ ਰਾਜ ਕਰਨ ਦੀ ਗੱਲ ਕਰਨ ਵਾਲੇ ਦੱਬ ਲਓ, ਮਾਰ ਲਓ, ਉਹਨਾਂ ਦਾ ਸਾਥ ਦੇਣ ਵਾਲੇ ਵੀ ਦੱਬ ਲਓ, ਮਾਰ ਲਓ। ਜਿਹੜੇ ਬਚੇ ਨੇ ਹੁਣ ਉਹਨਾਂ ਨੂੰ ਕਹਿੰਦੇ ਜੇ ਤੁਸੀਂ ਬਚਣਾ ਵਾ ਨਾ ਤੇ ਆਂਡੇ ਦੇਣੇ ਸ਼ੁਰੂ ਕਰੋ। ਆਂਡੇ ਦੇਣੇ ਦਾ ਮਤਲਬ ਕੀ ਆ? ਵੀ ਹੁਣ ਸਾਡੇ ਹੱਕ ਵਿੱਚ ਭੁਗਤਣਾ ਸ਼ੁਰੂ ਕਰੋ ਤੇ ਆਪਣੇ ਭਰਾਵਾਂ ਦੇ ਉਲਟ ਭੁਗਤਣਾ ਸ਼ੁਰੂ ਕਰੋ। ਤੇ ਵੇਖ ਲਓ ਤੁਸੀਂ ਸਾਡੇ ਸਿੱਖਾਂ ਦੇ ਵਿੱਚ ਉਹ ਵੀ ਚਿਹਰੇ ਹੈਗੇ।
ਅੱਜ ਪੂਰੀ ਤਰ੍ਹਾਂ ਦੇ ਨਾਲ ਇੰਡੀਆ ਦੀ ਦਿੱਲੀ ਤਖਤ ਦੀ ਅਧੀਨਗੀ ਕਬੂਲ ਚੁੱਕੇ ਸਿੱਖ ਸਾਡੇ ਵਿੱਚ ਹੈਗੇ ਨੇ, ਨਹੀਂ ਹੈਗੇ ਤੇ ਮੈਨੂੰ ਦੱਸੋ। ਉਹ ਉਹ ਸਿੱਖ ਨੇ ਜਿਹੜੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਕਹਿਣਗੇ ਵੀਰ ਬਾਲ ਦਿਵਸ। ਆਉਣੇ ਨੇ ਤੁਹਾਡੇ ਸਾਹਮਣੇ, ਤੁਸੀਂ ਵੇਖ ਲਿਓ, ਨਹੀਂ ਆਉਣਗੇ ਤਾਂ ਮੈਨੂੰ ਤਾਂ ਆਖਿਓ। ਅਖਬਾਰਾਂ ਦੇ ਵਿੱਚ ਐਡਾਂ ਲੱਗਣੀਆਂ ਨੇ ਉਹਨਾਂ ਦੀਆਂ, ਸਿਰ ਦੇ ਉੱਤੇ ਪੱਗਾਂ ਹੋਣੀਆਂ ਨੇ, ਤੇ ਮੈਨੂੰ ਨਾਮ ਲੈਣ ਦੇ ਵਿੱਚ ਵੀ ਕੋਈ ਹਰਜ ਨਹੀਂ। ਦਿੱਲੀ ਕਮੇਟੀ ਦੇ ਵਿੱਚ ਬੈਠੇ ਬਹੁਤਾਤ ਸਿੱਖ ਇਹੀ ਨੇ ਜਿਹੜੇ ਹੁਣ ਆਂਡੇ ਦੇਣੇ ਸ਼ੁਰੂ ਕਰਤੇ ਆ, ਜਿਨ੍ਹਾਂ ਨੇ ਉਹਨਾਂ ਨੇ ਸੁਭਾਅ ਵੀ ਤਿਆਗਿਆ, ਆਜ਼ਾਦੀ ਦੀ ਗੱਲ ਵੀ ਛੱਡੀ, ਤੇ ਕੁਦਰਤ ਤੋਂ ਉਲਟੇ ਜਾਣ ਵਾਲਾ ਕੰਮ ਹੁਣ ਉਹਨਾਂ ਨੇ ਫੜ ਲਿਆ ਆ ਵੀ ਬੇਸ਼ੱਕ ਉਹ ਰਹੇ ਸਿੱਖ ਦੇ ਸਿੱਖ, ਪੱਗਾਂ ਬੰਨੀਆਂ ਸਿਰਾਂ ਦੇ ਉੱਤੇ, ਗੁਰਦੁਆਰਿਆਂ ਦੀਆਂ ਕਮੇਟੀਆਂ ਵੀ ਕੋਲ ਨੇ, ਪਰ ਸਿੱਖੀ ਸਿਧਾਂਤ ਉਹਨਾਂ ਨੇ ਪੂਰੀ ਤਰ੍ਹਾਂ ਦਿੱਲੀ ਤਖਤ ਦੇ ਅਧੀਨ ਕਰਤੇ। ਸੋ ਆਪਣੇ ਆਪ ਨੂੰ ਪਹਿਚਾਣੋ, ਆਪਣੀ ਹੋਂਦ ਨੂੰ ਪਹਿਚਾਣੋ। ਆਪ ਅਸੀਂ ਨਵੇਕਲੇ ਆ, ਅਸੀਂ ਵੱਖਰੇ ਆ ਇਹਨਾਂ ਨਾਲੋਂ, ਅਸੀਂ ਨਿਆਰੇ ਆ ਇਹਨਾਂ ਨਾਲੋਂ, ਤੇ ਨਿਆਰਾਪਨ ਬਰਕਰਾਰ ਰੱਖਣਾ ਹੁੰਦਾ ਹੈ, ਤੇ ਸਾਡਾ ਨਿਆਰਾਪਨ ਹੀ ਇਸ ਸਿਸਟਮ ਨੂੰ ਚੁੱਭਦਾ ਹੈ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, dal khalsa ਦੇ ਮੁਖੀ parmjit singh mand ਨੇ ਜੋ ਵੀ ਆਪਣੇ ਵਿਚਾਰ ਰੱਖੇ ਨੇ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਸਿੱਖ ਕੌਮ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਚੱਲ ਰਹੇ ਨੇ। ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਵੀ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਹਾਲੇ ਤੱਕ ਸਿੱਖਾਂ ਨੂੰ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ ਤੇ bandi ਸਿੰਘਾਂ ਦੀ ਰਿਹਾਈ ਦੇ ਲਈ ਵੀ ਜੋ ਦੋਸਤੋ ਮੋਰਚਾ ਚੱਲ ਰਿਹਾ ਹੈ, ਹਾਲੇ ਤੱਕ bandi ਸਿੰਘਾਂ ਦੀ ਰਿਹਾਈ ਦੀ ਵੀ ਕੋਈ ਖਬਰ ਸਾਹਮਣੇ ਨਹੀਂ ਆਈ। ਤਾਂ ਜੋ ਵੀ ਦੋਸਤੋ parmjit singh mand ਨੇ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਨਾਲ ਹੀ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਦੋਸਤੋ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ 'ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।